ਵੈਗਰਦੀ ਗਥਲ ਸਾਹਿਬ ਵੈਗਰ ਚਕੀ ਫਤੇ ਦਾਸ ਕੁਲਵੰਤ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਾਧ ਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡ ਊਮੀਵਾਲ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲਿਆ ਠੀਕ ਹੈ ਪਰ ਉਹ ਹਸਪਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰ ਰਾਏ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਘਰ ਬਣਾਇਆ ਇਸ ਸਾਰੀ ਸਾਧ ਸੰਗਤ ਜਾ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲਾ ਰੀਵਰਟਟ ਗਿਆ ਕਈਆਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕਈਆਂ ਨੂੰ ਮੇਰੀਆਂ ਕਈ ਗੱਲਾਂ ਤੋਂ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਹਾਂ ਗੁਰੂ ਘਰ ਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਠੀਕ ਹੈ ਪਰ 사ਸੰਗ ਜੀ ਮੇਰਾ ਇੰਨੇ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਪ-ਪਾਤ ਦੇ ਨਾਲ ਤੇ ਰਭਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਦੀ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਰਨੰਦਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾਂ ਬਣਾਇਆ ਗਿਆ ਪਹਿਲਾਂ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਦਾ ਰੀਵਨ ਘਟਿਆ ਗਿਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਥੋਡੇ ਚਰਨਾ ਚ ਗਲਵੰਦ ਸਿੰਘ ਢਾਲੀਵਾਲ ਹਮੇਸ਼ਾ ਹੀ ਗੁਰੂਧਰਨੀ ਹੈ ਗੁਰਗੰਦ ਸਾਹਿਬ ਨੂੰ ਮੈਂ ਮੰਨਦਾ ਵਾਇਗਰ ਜੀ ਗਥਾਲ ਸਾਹਿਬ ਵਾਇਗਰ ਜੀ ਕੀ ਫਤਿਹ ਦਾਸ ਗਲਵੰਦ ਸਿੰਘ ਢਾਲੀਵਾਲ ਵਰਡ ਕੈਂసర్ ਕੇਅਰ ਸਤਸੰਗਤ ਜੀ ਅਸੀਂ 22 ਨਵੰਬਰ ਨੂੰ ਪਿੰਡੂਮੀਵਾਲ ਅਨੰਪੁਰਪਾਲ ਦੇ ਵਿੱਚ ਗੁਰਗੁਬਿੰਦ ਸਿੰਘ ਚੈਰੀਟੇਬਲ ਹਸਪਤਾਲ ਖੋਲ੍ਹਿਆ ਠੀਕ ਹੈ ਪਰ ਉਹ ਹਸਪਤਾਲ ਖੋਲਣ ਤੋਂ ਪਹਿਲਾਂ ਅਸੀਂ ਗੁਰੂ ਹਰਰਾਏ ਜੀ ਦੇ ਚਰਨਾ ਚ ਅਰਦਾਸ ਕੀਤੀ ਤੇ ਗੁਰੂ ਘਰ ਪਨਾਇਆ ਇਸ ਸਾਰੇ ਸਾਧ ਸੰਗਤ ਚ ਆ ਕੇ ਦੇਖ ਸਕਦੀ ਹੈ ਕਿ ਗੁਰੂ ਘਰ ਸ਼ੋਭਤ ਸਹਿਜ ਪਾਠ ਆਰੰਭ ਹੋਏ ਪਾਠ ਕੀਤਾ ਗਿਆ ਭੋਗ ਪਾਏ ਗਏ ਫਿਰ ਹਸਤਾਲਾ ਹਰੀ ਵੰਡਿਆ ਗਿਆ ਕញ្ញਾਂ ਨੇ ਮੈਂ ਫੇਸਬੁੱਕ ਤੇ ਪੜ ਰਿਆ ਸੀ ਸ਼ਾਇਦ ਕញ្ញਾਂ ਨੂੰ ਮੇਰੀਆਂ ਕਈ ਗੱਲਾਂ ਤੋਂ ਮੇਰਾ ਸੀਸ ਤੁਹਾਡੇ ਚਰਨਾ ਚ ਮੇਰੀ ਕੋਈ ਵੀ ਗਲਤੀ ਹੋਈ ਹੋਵੇ ਠੀਕ ਹੈ ਪਰੰਤੂ ਸਿੱਖ ਧਰਮ ਦਾ ਜਿੱਥੇ ਅਸੀਂ ਸਿਰ ਜੋੜ ਕੇ ਬੈਠਦੇ ਆ ਗੁਰੂ ਘਰ ਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਠੀਕ ਹੈ ਪਰ 사ਸੰਗਤ ਜੀ ਮੇਰਾ ਇੰਨੇ ਹੀ ਮਤਲਬ ਸੀ ਕਿ ਆਪਾਂ ਗੁਰੂ ਘਰਾਂ ਦੇ ਜਾਤ ਪਾਤ ਦੇ ਨਾਂ ਤੇ ਰਬ ਬਣਾਈਏ ਠੀਕ ਹੈ ਐਂਡ ਉਹਨੂੰ ਹਾਈਪਰ ਹੋ ਗਿਆ ਮੈਂ ਮਾਫੀ ਚਾਹੁੰਦਾ ਮੇਰਾ ਸੀਸ ਤੁਹਾਡੇ ਚਰਨਾਂ 'ਚ ਮੈਂ ਜਿਸ ਸ਼ਹਿਰ ਦੇ ਵਿੱਚ ਵੀ ਰਹਿਣਾ ਮੈਂ ਕਦੇ ਕਿਸੇ ਕਮੇਟੀ ਮੈਂਬਰ ਨਹੀਂ ਬਣਿਆ ਤੇ ਮੈਂ ਇੱਕ ਡਿਊਟੀ ਲੈਣਾ ਹੁੰਦਾ ਹੈ ਕਿ ਮੈਂ ਬਰਤਨ ਸਾਫ਼ ਕਰੂੰਗਾ ਠੀਕ ਹੈ ਇਹ ਪਹਿਲਾ ਹਸਪਤਾਲ ਹੈ ਹਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਚੈਰੀਟੇਬਲ ਹਸਪਤਾਲ ਜਿੱਥੇ ਗੁਰੂ ਘਰ ਪਹਿਲਾ ਬਣਾਇਆ ਗਿਆ ਪਹਿਲਾ ਅਰਦਾਸ ਕੀਤੀ ਗਈ ਸਹਿਜ ਪਾਠ ਤੇ ਭੋਗ ਪਾਏਗੇ ਫਿਰ ਹਸਪਤਾਲ ਦਾ ਰੀਵਨ ਘਟਾਇਆ ਸੀ ਮੈਂ ਸੰਗਤ ਨੂੰ ਇਹ ਕਲੀਅਰ ਕਰ ਦੇਣਾ ਚਾਹਨਾ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਕਿਸੇ ਦੇ ਹਿੱੱਦੇ ਨੂੰ ਕੋਈ ਠੋਸ ਪਹੁੰਚੀ ਹੋਵੇ ਮੇਰਾ ਸੀਸ ਤੁਹਾਡੇ ਚਰਨਾਂ 'ਚ ਗੁਰਵੰਤ ਸਿੰਘ ਤਾਲੀਵਾਲ ਹਮੇਸ਼ਾ ਇਹ ਗੁਰੂਧਰਣੀ ਹੈ ਗੁਰਵੰਤ ਸਾਹਿਬ ਨੂੰ ਮੈਂ